ਕਿਉਂ ਨਾ ਆਪਾਂ ਪਾਸਟਰ ਇਕੱਠੇ ਕਰਕੇ ਤੇ ਉਹਨਾਂ ਨੂੰ ਵੀ ਕੋੜੇ ਮਰਵਾਈਏ ਤੇ ਕੀ ਪਤਾ ਸਾਰੇ ਚੰਗੇ ਹੋ ਜਾਣ। ਮੈਨੂੰ ਨਹੀਂ ਲੱਗਦਾ ਵੀ ਅਹ, ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ। ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ ਪੰਜਾਹ ਪੰਜਾਹ ਕੋੜੇ, ਛਿੱਲ ਦਿਓ ਸਾਡਾ ਅਹ, ਸਰੀਰ ਛਿੱਲ ਦਿਓ, ਆਪੇ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂੰ ਛਾਂ ਕਰਨ ਦੀ ਤਾਂ ਲੋੜ ਨਹੀਂ ਨਾ।
ਸੋ ਇਹੋ ਜਿਹੀ ਗੱਲ ਕਰਨਾ ਕਿ ਲਿਆਓ ਤੁਹਾਡੇ ਕੋੜੇ ਮਾਰਦੇ ਹਾਂ, ਤੇ ਅਸੀਂ ਤੁਹਾਨੂੰ ਕਹਿੰਦੇ ਹਾਂ ਫਿਰ ਵੀ ਆਓ ਤੁਹਾਨੂੰ ਤੱਤੀ ਤਵੀ ਦੇ ਉੱਤੇ ਬਿਠਾਉਂਦੇ ਹਾਂ। ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਆਓ ਤੁਹਾਡੀ ਧੌਣ ਲਾਹੁੰਦੇ ਹਾਂ ਤੇ ਬਾਬਾ ਦੀਪ ਸਿੰਘ ਵਾਂਗੂ ਤੁਸੀਂ ਮਾੜਾ ਕੁ ਦੋ ਕਦਮ ਤੁਰ ਕੇ ਦਿਖਾਓ। ਇਹ ਗੱਲ ਤੇ ਕਿਹੜਾ ਬੰਦਾ ਜਿਹਨੇ ਤੁਹਾਡੇ ਗੁਰੂ ਦੇ ਪ੍ਰਸ਼ਾਦ ਨੂੰ ਸ਼ੈਤਾਨੀ ਪ੍ਰਸ਼ਾਦ ਕਿਹਾ? ਤੇ ਜੇ ਤੁਹਾਨੂੰ ਪਤਾ ਹੁੰਦਾ ਤੇ ਤੁਸੀਂ ਛੱਡਣਾ ਸੀ ਉਹਨੂੰ। ਅਗਲੀ ਗੱਲ ਆ ਗਈ ਪ੍ਰਸ਼ਾਦ ਦੀ। ਉਹ ਮੇਰੀ ਮਰਜ਼ੀ ਹੈ ਮੈਂ ਖਾਣਾ ਕਿ ਨਹੀਂ ਖਾਣਾ। ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਪ੍ਰਸ਼ਾਦ ਖਾਓ? ਸਾਡੇ ਤੇ ਜੱਜ ਲੱਗੇ ਹੋ ਤੁਸੀਂ, ਕਿੱਦਾਂ ਸਵਾਲ ਕਰ ਸਕਦੇ ਸਾਡੇ ਕੋਲ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ? ਤੂੰ ਮੇਰੇ ਕੋਲ ਆਵੇਂ ਤੇ ਮੈਂ ਤੈਨੂੰ ਕਹਾਂ ਵੀ ਹਾਂਜੀ ਕੋਈ ਗੱਲ ਨਹੀਂ, ਤੂੰ ਛੱਡ, ਤੂੰ ਇਦਾਂ ਕਰ ਵੀ ਤੂੰ ਮੱਛੀ ਖਾ ਲਾ, ਤੂੰ ਖਾਏਗਾ? ਸਾਡੇ ਪ੍ਰਭੂ ਨੇ ਆਪਣੇ ਆਪ ਨੂੰ ਇੱਕੋ ਵਾਰ ਪ੍ਰਸ਼ਾਦ ਕਰਕੇ ਚੜਾ ਦਿੱਤਾ ਹੈ। ਪ੍ਰੇਜ਼ the Lord ਜੀ, ਸਾਰਿਆਂ ਨੂੰ ਜੈ ਮਸੀਹ ਕੀ। ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਅੱਜ ਦੇ ਅੱਛੇ ਸਮੇਂ ਦੇ ਲਈ। ਅੱਜ ਦੀ ਇਸ ਵੀਡੀਓ ਨੂੰ ਰਿਕਾਰਡ ਕਰਕੇ ਅਪਲੋਡ ਕਰਨ ਦੇ ਪਿੱਛੇ ਦਾ ਜਿਹੜਾ ਮੇਨ ਕਾਰਨ ਹੈ ਉਹ ਇਹ ਆ ਕਿ ਬਜਿੰਦਰ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਜਿਹੜੀ ਖਾਸ ਇੱਕ ਘਟਨਾ ਵਾਪਰੀ ਹੈ ਉਹ ਇਹ ਹੈ ਕਿ ਅਨਮੋਲ ਕਵਾਤਰਾ ਔਰ ਲਾਲੀ ਮੁਲਤਾਨੀ ਵੱਲੋਂ ਕੁਝ ਗਲਤ ਬਿਆਨਬਾਜ਼ੀ ਮਸੀਹਤ ਬਾਰੇ ਔਰ ਸੇਵਕਾਂ ਬਾਰੇ ਔਰ ਬਾਈਬਲ ਦੀ ਤਾਲੀਮ ਬਾਰੇ ਕੀਤੀ ਗਈ ਹੈ, ਜਿਹਨੂੰ ਲੈ ਕੇ ਲੋਕਾਂ 'ਚ ਆਕਰੋਸ਼ ਹੈ ਔਰ ਲੋਕ ਤਰ੍ਹਾਂ ਤਰ੍ਹਾਂ ਦੇ ਨਾਲ ਉਹਦਾ ਵਿਰੋਧ ਕਰ ਰਹੇ ਆ ਅਨਮੋਲ ਕਵਾਤਰਾ ਦਾ ਸੋਸ਼ਲ ਮੀਡੀਆ ਦੇ ਉੱਤੇ। ਸੋ ਮੈਂ ਸਮਝਦਾ ਸਾਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਉਹ ਲੋਕ ਕਰਦੇ ਆ ਜਿਨ੍ਹਾਂ ਦੇ ਕੋਲ ਅਗਲੇ ਲੋਕਾਂ ਦੇ ਜਵਾਬ ਨਾ ਹੋਣ। ਜਿਹੜਾ ਹਾਰ ਜਾਂਦਾ ਫਿਰ ਉਹ ਅਗਲੇ ਦੇ ਗਲ ਪੈਂਦਾ ਆ ਤੇ ਇਹੋ ਜਿਹੇ ਕੰਮ ਕਰਦਾ ਆ। ਪ੍ਰਭੂ ਨੇ ਸਾਨੂੰ ਇੰਨੀ ਮੱਤ, ਇੰਨੀ ਅਕਲ ਔਰ ਇੰਨਾ ਪ੍ਰਕਾਸ਼ ਦਿੱਤਾ ਹੈ ਕਿ ਅਸੀਂ ਹਰੇਕ ਦੀ ਗੱਲ ਦਾ ਬੜੇ ਵਧੀਆ ਤਰੀਕੇ ਦੇ ਨਾਲ ਜਵਾਬ ਦੇ ਸਕਦੇ ਹਾਂ। ਉਹ ਪਹਿਲੀ ਗੱਲ ਜਿਹੜੀ ਉਸ Podcast ਦੇ ਵਿੱਚ ਮੁਲਤਾਨੀ ਵੱਲੋਂ ਕੀਤੀ ਗਈ, ਲਾਲੀ ਮੁਲਤਾਨੀ ਵੱਲੋਂ, ਉਹ ਇਹ ਹੈ ਕਿ ਲਿਆਓ ਤੁਹਾਡੇ ਸੇਵਕਾਂ ਦੇ ਆਪਾਂ ਕੋੜੇ ਮਾਰਦੇ ਹਾਂ।
ਸੋ ਬੜੀ ਹੀ ਇੱਕ ਸ਼ਰਮਿੰਦਗੀ ਭਰੀ ਇਹ ਗੱਲ ਸੀਗੀ। ਔਰ ਇੱਕ ਜੇ ਉਹ ਆਪਣੇ ਆਪ ਨੂੰ ਗੁਰੂ ਦਾ ਸਿੱਖ ਸਮਝਦਾ ਤੇ ਫਿਰ ਉਹਨੂੰ ਵੈਸੇ ਅਕਲ ਕਰਨੀ ਚਾਹੀਦੀ ਸੀ ਇਹੋ ਜਿਹੀ ਗੱਲ ਕਰਨ ਦੇ ਵੇਲੇ। ਹੁਣ ਇਹੋ ਜਿਹੇ ਮੂਰਖਪੁਣੇ ਦੀਆਂ ਗੱਲਾਂ ਕਰਨ ਵਾਲੇ ਹਰੇਕ ਮਜ਼ਹਬ ਵਿੱਚ ਹੀ ਹੁੰਦੇ ਆ, ਸਾਡੇ ਵਿੱਚ ਵੀ ਹੋ ਸਕਦੇ ਆ। ਸੋ ਕੱਲ੍ਹ ਨੂੰ ਸਾਡੇ ਵਿੱਚ ਕੋਈ ਬਿਲਕੁਲ ਲਾਲੀ ਮੁਲਤਾਨੀ ਵਰਗਾ ਹੀ ਬੰਦਾ ਉੱਠ ਕੇ ਅਗਰ ਇਹ ਗੱਲ ਕਵੇ ਕਿ ਭਾਈ ਸਾਹਿਬ ਤੁਸੀਂ ਕੋੜਿਆਂ ਦੀ ਗੱਲ ਕਰਦੇ ਹੋ, ਲਿਆਓ ਲਾਲੀ ਮੁਲਤਾਨੀ ਜੀ ਤੁਹਾਨੂੰ ਵੀ ਆਪਾਂ ਤੱਤੀ ਤਵੀ ਦੇ ਉੱਤੇ ਬਿਠਾਉਂਦੇ ਆ ਤੇ ਵੇਖਦੇ ਆ ਤੁਹਾਡੇ ਨਾਲ ਫਿਰ ਕੀ ਵਾਪਰਦਾ। ਤੇ ਫਿਰ ਤੱਤੀ ਤਵੀ ਤੇ ਜੇ ਬਿਠਾਇਆ ਜਾਵੇ ਤੇ ਫਿਰ ਥੱਲਾ ਜੇ ਸੜ ਜਾਵੇ ਤੇ ਫਿਰ ਅੱਗਿਓਂ ਅਗਲਾ ਕਵੇ ਕਿ ਹਾਂਜੀ ਭਾਈ ਸਾਹਿਬ, ਤੁਹਾਡਾ ਗੁਰੂ ਤੇ ਤੁਹਾਨੂੰ ਤੁਹਾਡੇ ਹੇਠ ਵਾਲੇ ਪਾਸੇ ਨੂੰ ਸੜਨ ਤੋਂ ਬਚਾ ਨਹੀਂ ਸਕਿਆ। ਸੋ ਮੈਂ ਸਮਝਦਾ ਕਿਉਂਕਿ ਜਦੋਂ ਅਸੀਂ ਅਗਲੇ ਦੇ ਉੱਤੇ ਕੋਈ ਐਸਾ ਸਵਾਲ ਕਰਾਂਗੇ ਤੇ ਘੱਟ ਫਿਰ ਅਗਲਾ ਵੀ ਨਹੀਂ ਕਰੂ। ਸੋ ਇਹੋ ਜਿਹੀ ਗੱਲ ਕਰਨਾ ਕਿ ਲਿਆਓ ਤੁਹਾਡੇ ਕੋੜੇ ਮਾਰਦੇ ਆ, ਅਸੀਂ ਤੁਹਾਨੂੰ ਕਹਿੰਦੇ ਆ ਵੀ ਆਓ ਤੁਹਾਡੀ ਧੌਣ ਲਾਹੁੰਦੇ ਆ ਤੇ ਬਾਬਾ ਦੀਪ ਸਿੰਘ ਵਾਂਗੂ ਤੁਸੀਂ ਮਾੜਾ ਕੁ ਦੋ ਕਦਮ ਤੁਰ ਕੇ ਦਿਖਾਓ, ਆਓ ਅਸੀਂ ਤੁਹਾਡੀ ਸੀਸ ਕੱਟਦੇ ਆ ਤੇ ਤੁਸੀਂ ਦੁਬਾਰਾ ਸੀਸ ਲਾ ਕੇ ਵਿਖਾਓ, ਆਓ ਅਸੀਂ ਸਵਾ ਲੱਖ ਬੰਦਾ ਤੁਹਾਡੇ ਅੱਗੇ ਰੱਖਦੇ ਆ, ਖੜਾ ਕਰਦੇ ਆ ਤੇ ਤੁਸੀਂ ਉਸ ਸਵਾ ਲੱਖ ਦੇ ਨਾਲ ਇੱਕ ਸਿੰਘ ਲੜਾ ਕੇ ਦਿਖਾਓ, ਕੈਸਾ ਲੱਗੇਗਾ? ਸੋ ਅਕਲ ਨੂੰ ਹੱਥ ਮਾਰੋ, ਕਿਉਂਕਿ ਮਜ਼ਹਬ ਨਹੀਂ ਬੁਰਾ ਹੁੰਦਾ, ਹਰੇਕ ਮਜ਼ਹਬ ਦੇ ਵਿੱਚ ਲੋਕ ਬੁਰੇ ਹੋ ਸਕਦੇ, ਜਿਵੇਂ ਤੁਸੀਂ ਲਾਲੀ ਮੁਲਤਾਨੀ ਜੋ, ਤੁਸੀਂ ਕੋਈ ਚੰਗੇ ਬੰਦੇ ਨਹੀਂ, ਲੇਕਿਨ ਤੁਹਾਡੀ ਇਸ ਬੇਵਕੂਫੀ ਦਾ ਕਰਕੇ ਅਸੀਂ ਤੁਹਾਡੇ ਪੂਰੇ ਧਰਮ ਨੂੰ ਬੁਰਾ ਨਹੀਂ ਕਹਿ ਸਕਦੇ, ਤੁਹਾਡੀ ਪੂਰੀ ਸਿੱਖਿਆ ਨੂੰ ਬੁਰਾ ਨਹੀਂ ਕਹਿ ਸਕਦੇ, ਤੁਹਾਡੇ ਪੂਰੇ ਸਿੱਖ ਸਮਾਜ ਨੂੰ ਬੁਰਾ ਨਹੀਂ ਕਹਿ ਸਕਦੇ, ਬਲਕਿ ਅਸੀਂ ਇਹ ਕਹਾਂਗੇ ਕਿ ਸਿੱਖ ਸਮਾਜ ਦੇ ਵਿੱਚ ਤੁਹਾਡੇ ਵਰਗੇ ਵੀ ਲੋਕ ਹੁੰਦੇ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਕਈ ਵਾਰੀ ਮਾਮਲੇ ਏਡੇ ਵਿਗੜ ਜਾਂਦੇ ਆ ਕਿ ਦੋ ਮਜ਼ਹਬ ਆਪਸ ਵਿੱਚ ਲੜ ਪੈਂਦੇ ਆ। ਔਰ ਅਗਰ ਐਸੀ ਘਟਨਾ ਹੋ ਜਾਵੇ ਤੇ ਉਹ ਜਿਹੜੇ ਸੈਂਕੜੇ ਲੋਕ ਮਰ ਸਕਦੇ ਆ ਇਹੋ ਜਿਹੇ ਵਿਵਾਦਾਂ ਦੇ ਵਿੱਚ, ਉਹਦਾ ਜ਼ਿੰਮੇਵਾਰ ਫਿਰ ਤੁਹਾਡੇ ਵਰਗਾ ਹੀ ਬੰਦਾ ਠਹਿਰਦਾ ਹੈ। ਉਦੋਂ ਦਾ ਤੁਸੀਂ ਦੱਸੋ ਲਾਲੀ ਮੁਲਤਾਨੀ ਵੀ ਉਦੋਂ ਦਾ ਕਿੱਡਾ ਜਲੂਸ ਨਿਕਲਿਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ। ਉਹ ਤੇ ਇੱਕ ਗਿਆ ਨਾ ਤੇ ਇੱਕ ਦਾ ਹੋਰ ਰੌਲਾ ਪਿਆ ਆ। ਆ ਤੁਹਾਡਾ ਦੇਖੋ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਕਿੱਡਾ ਖਲਾਰਾ ਪਿਆ, ਉਹਨਾਂ ਬਾਰੇ ਫਿਰ ਕੀ ਕਹੋਗੇ ਤੁਸੀਂ? ਇਹ ਤੇ ਜ਼ਰੂਰ ਕਹੋਗੇ ਹਾਂਜੀ ਅਸੀਂ ਉਹਨਾਂ ਨੂੰ ਆਪ ਫੜਿਆ, ਅਸੀਂ ਉਹਨਾਂ ਨਾਲ ਮਾਰ ਕੁਟਾਈ ਕੀਤੀ ਹੈ, ਅਸੀਂ ਉਹਨਾਂ ਤੇ ਪਰਚੇ ਦਰਜ ਕੀਤੇ। ਉਹ ਤੇ ਤੁਸੀਂ ਕੀਤਾ, ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਵੀ ਅਗਰ ਬਜਿੰਦਰ ਸਿੰਘ ਦੋਸ਼ੀ ਆ ਨਾ ਸੱਚੀ ਮੁੱਚੀ, ਤਾਂ ਅਸੀਂ ਉਹਦੀ ਸਪੋਰਟ ਨਹੀਂ ਕਰਦੇ, ਅਸੀਂ ਤੇ ਇਹ ਕਹਿੰਦੇ ਵੀ ਅਸੀਂ ਤੇ ਉਹ ਮਸਲਾ ਸਾਰਾ ਰੱਬ ਦੇ ਅੱਗੇ ਰੱਖਿਆ ਆ। ਅਸੀਂ ਤੇ ਇਹ ਕਿਹਾ ਆ ਵੀ ਕੋਰਟ ਦੇ ਦੁਆਰਾ ਦਿੱਤੇ ਗਏ ਕਈ ਫੈਸਲਿਆਂ ਦੇ ਵਿੱਚ ਬੇਕਸੂਰ ਜਿਹੜੇ ਸਜ਼ਾ ਪਾ ਗਏ ਆ ਤੇ ਕਸੂਰਵਾਰ ਆਜ਼ਾਦ ਹੋ ਗਏ ਆ। ਸੋ ਅਜੇ ਤੇ ਨਿਚਲੀ ਕੋਰਟ ਤੋਂ ਸਜ਼ਾ ਹੋਈ ਆ, ਅੱਗੇ ਹਾਈ ਕੋਰਟ ਦਾ ਰਸਤਾ, ਸੁਪਰੀਮ ਕੋਰਟ ਦੇ ਰਸਤੇ ਅਜੇ ਬਾਕੀ ਹੈ। ਸੋ ਜਦੋਂ ਫਾਈਨਲ ਤੱਕ ਵੀ ਉਹ ਕਸੂਰਵਾਰ ਠਹਿਰਦਾ ਹੈ ਤੇ ਅਸੀਂ ਉਹਦੀ ਸਪੋਰਟ ਵਿੱਚ ਨਹੀਂ ਖੜੇ ਹੋਵਾਂਗੇ। ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਫਿਰ ਸਿਰ ਝੁਕਾ ਕੇ ਮੰਨਾਂਗੇ, ਠੀਕ ਹੈ ਵੀ ਜਦੋਂ ਏਡੇ ਏਡੇ ਵਾਜਬ ਲੋਕਾਂ ਦੇ ਵਿੱਚੋਂ ਦੀ ਹੋ ਕੇ ਕੋਈ ਗੱਲ ਨਿਕਲੀ ਹੈ ਫਿਰ ਸੱਚ ਹੈ। ਸੋ ਅਸੀਂ ਅੱਜ, ਮੈਂ ਅਗਰ ਮੈਂ ਆਪਣੀ ਪਰਸਨਲ ਰਾਏ ਲਓ, ਮੈਂ ਨਾ ਉਹਨੂੰ ਦੋਸ਼ੀ ਠਹਿਰਾਉਣਾ ਤੇ ਨਾ ਬੇਕਸੂਰ ਠਹਿਰਾਉਣਾ। ਤੁਸੀਂ ਕਹਿੰਦੇ ਹੋ ਪਖੰਡਵਾਦ, ਕਿਹੜਾ ਪਖੰਡਵਾਦ ਆ ਤੁਸੀਂ ਮਸੀਹਤ ਵਿੱਚ ਦੇਖਿਆ? ਤੁਹਾਡੇ ਗੁਰੂ ਨੇ ਤੁਹਾਨੂੰ ਜੈਸੇ ਹੁਕਮ ਦਿੱਤੇ ਤੁਸੀਂ ਵੈਸਾ ਕਰ ਰਹੇ ਹੋ। ਸਾਡੇ ਪ੍ਰਭੂ ਨੇ ਜੈਸਾ ਸਾਨੂੰ ਹੁਕਮ ਦਿੱਤਾ ਅਸੀਂ ਵੈਸਾ ਕਰ ਰਹੇ ਹਾਂ। ਤੇ ਜੇ ਗੁਰੂਆਂ ਜਾਂ ਪ੍ਰਭੂਆਂ ਦੇ ਹੁਕਮ ਨੂੰ ਮੰਨ ਕੇ ਵੈਸਾ ਕੰਮ ਕਰਨਾ ਪਖੰਡ ਆ ਤੇ ਫਿਰ ਬਿਲਕੁਲ ਠੀਕ ਆ, ਅਸੀਂ ਕਰਾਂਗੇ। ਔਰ ਮੈਂ ਤੁਹਾਨੂੰ ਸਵਾਲ ਕਰਾਂਗਾ, ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ, ਉਸ ਪਖੰਡ ਦੇ ਦੁਆਰਾ ਉਜੜੇ ਹੋਏ ਘਰ ਵਸ ਰਹੇ ਆ। ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ, ਉਸ ਪਖੰਡ ਦੇ ਦੁਆਰਾ ਨਸ਼ੇੜੀ ਬੱਚੇ, ਨੌਜਵਾਨ ਬੱਚੇ ਨਸ਼ਾ ਛੱਡ ਕੇ ਤੇ ਪ੍ਰਭੂ ਵਾਲੇ ਪਾਸੇ ਆ ਰਹੇ ਆ। ਹਜ਼ਾਰਾਂ ਲੋਕ ਜਿਨ੍ਹਾਂ ਤੇ ਕੁਝ ਕੀਤੇ ਕਰਾਏ ਆ, ਜਿਨ੍ਹਾਂ ਨੂੰ ਕੁਝ ਦੁਸ਼ਟ ਸ਼ਕਤੀਆਂ ਨੇ ਫੜਿਆ ਹੋਇਆ, ਉਹ ਆਜ਼ਾਦ ਹੋ ਰਹੇ ਆ। ਹੁਣ ਆ ਗਈ ਗੱਲ ਵੀ ਤੁਸੀਂ ਕਹੋਗੇ ਕਿ ਇਹ ਤੇ ਸਭ ਤੁਸੀਂ ਝੂਠਾ ਵੀ ਕਰਵਾ ਸਕਦੇ ਹੋ ਲੋਕਾਂ ਨੂੰ ਪੈਸੇ ਦੇ ਕੇ, ਤੇ ਤੁਸੀਂ ਇਹੋ ਜਿਹੀ ਝੂਠੀ ਬਿਆਨਬਾਜ਼ੀ ਵੀ ਸਟੇਜ ਉੱਤੇ ਕਰਵਾ ਸਕਦੇ ਹੋ। ਠੀਕ ਹੈ, ਤੁਹਾਡੀ ਗੱਲ ਮੰਨ ਲੈਂਦੇ, ਕਿਉਂਕਿ ਤਰਕ ਤੇ ਹਰੇਕ ਬੰਦਾ ਕਰ ਸਕਦਾ ਔਰ ਹਰੇਕ ਬੰਦੇ ਕੋਲ ਹੱਕ ਹੈ। ਤੇ ਜਾਓ ਫਿਰ ਅਸੀਂ ਤੁਹਾਨੂੰ ਚੈਲੰਜ ਦਿੰਨੇ ਆ, ਜਿਹੜੇ ਲੋਕਾਂ ਦੀ ਅਸੀਂ ਗਵਾਹੀ ਕਰਾਉਂਦੇ ਆ ਨਾ ਸਟੇਜਾਂ ਦੇ ਉੱਤੇ, ਉਹਨਾਂ ਲੋਕਾਂ ਦੇ ਨਾਮ ਪਤੇ ਵਗੈਰਾ ਲਓ ਤੇ ਉੱਥੇ ਜਾ ਕੇ ਉਹਨਾਂ ਦੇ ਆਂਢ ਗੁਆਂਢ ਤੋਂ ਪੁੱਛੋ, ਇਨਕੁਆਇਰੀ ਕਰੋ, ਆਹ ਬੰਦਾ ਜਿਹੜਾ ਆ ਇਹਦੀ ਬੈਕਗ੍ਰਾਉਂਡ ਕੀ ਸੀਗੀ, ਇਹ ਬੰਦਾ ਇਸ ਕਿਸਮ ਦੀ ਗਵਾਹੀ ਦੇ ਰਿਹਾ ਆ ਸਟੇਜ ਉੱਤੇ ਜਾ ਕੇ, ਕੀ ਸੱਚਮੁੱਚ ਇਹ ਬਿਮਾਰ ਸੀ, ਕੀ ਸੱਚਮੁੱਚ ਇਹਨੂੰ ਕੋਈ ਕਸਰ ਸੀ, ਕੀ ਸੱਚਮੁੱਚ ਇਹ ਕੋਈ ਦੁਸ਼ਟ ਸ਼ਕਤੀ ਦਾ ਜਕੜਿਆ ਹੋਇਆ ਸੀਗਾ, ਕੀ ਸੱਚਮੁੱਚ ਇਹ ਪਹਿਲਾਂ ਨਸ਼ੇੜੀ ਸੀਗਾ, ਕੀ ਸੱਚਮੁੱਚ ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਕਲੇਸ਼ ਰਹਿੰਦਾ ਸੀ, ਹੁਣ ਜੋ ਕੁਛ ਕਹਿ ਰਿਹਾ ਕੀ ਉਹ ਸੱਚਮੁੱਚ ਸੱਚ ਆ। ਤੇ ਫਿਰ ਉਹ ਪਿੰਡ ਦੇ ਲੋਕਾਂ ਦੇ ਕੋਲੋਂ, ਉਹਨਾਂ ਦੇ ਆਂਢ ਗੁਆਂਢ ਤੋਂ ਜਾ ਕੇ ਤੁਸੀਂ ਇਨਕੁਆਇਰੀ ਕਰੋ। ਮੀਡੀਆ ਏਡੀ ਵੱਡੀ ਆ ਜਿਹੜੀ ਪਰਤਾਂ ਤੱਕ ਖੋਲ ਦਿੰਦੀ ਆ। ਅੱਜ ਤੱਕ ਕੋਈ ਪੱਤਰਕਾਰ ਇਹ ਸਿੱਧ ਨਹੀਂ ਕਰ ਸਕਿਆ ਕਿ ਜਿਸ ਬੰਦੇ ਦੀ ਗਵਾਹੀ ਮਸੀਹੀ ਸਟੇਜ ਤੋਂ ਕਰਵਾਈ ਗਈ ਹੋਵੇ, ਉਹਦੀ ਗਵਾਹੀ ਨੂੰ ਝੂਠਾ ਸਿੱਧ ਕੀਤਾ ਗਿਆ ਹੋਵੇ। ਐਸਾ ਹੋਇਆ ਹੀ ਨਹੀਂ ਹੈ। ਕਿਉਂ ਨਹੀਂ? ਇਸ ਲਈ ਨਹੀਂ ਹੈ ਕਿਉਂਕਿ ਇਹ ਜਿਹਨੂੰ ਤੁਸੀਂ ਪਖੰਡਵਾਦ ਕਹਿ ਰਹੇ ਹੋ ਨਾ, ਇਹ ਵਿਸ਼ਵਾਸ ਦਾ ਸੌਦਾ ਆ, ਔਰ ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ। ਅਸੀਂ ਇਹ ਵੀ ਇਸ ਚੀਜ਼ ਤੋਂ ਨਹੀਂ ਮੁੱਕਰ ਸਕਦੇ।
ਕਿ ਮਸੀਹਤ ਵਿੱਚ ਪਖੰਡ ਕਰਨ ਵਾਲੇ ਨਹੀਂ ਹੋ ਸਕਦੇ। ਹੋ ਸਕਦੇ, ਹਰੇਕ ਮਜ਼ਹਬ ਵਿੱਚ ਹੁੰਦੇ ਆ ਜਿਹੜੇ ਐਸਾ ਕੁਝ ਝੂਠਾ ਵੀ ਕਰ ਸਕਦੇ ਆ, ਅਸੀਂ ਇਸ ਚੀਜ਼ ਤੋਂ ਵੀ ਇਨਕਾਰ ਨਹੀਂ ਕਰਦੇ, ਪਰ ਉਹਦੀ ਇਨਕੁਆਇਰੀ ਹੋ ਕੇ ਕਲੀਅਰ ਹੋ ਜਾਂਦਾ ਹੈ। ਤੇ ਜੇ ਕੋਈ ਐਸਾ ਕਰਦਾ ਤੇ ਕਲੀਅਰ ਹੋ ਜਾਂਦਾ, ਤੁਸੀਂ ਉਹਦੇ ਖਿਲਾਫ ਜੋ ਮਰਜ਼ੀ ਚਾਹੋ ਕਰੋ। ਸਾਡੇ ਕੋਲ ਐਸੀਆਂ ਐਸੀਆਂ ਗਵਾਹੀਆਂ ਆ ਜਿਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਚੈਲੰਜ ਨਹੀਂ ਕਰ ਸਕਦੀ, ਕੋਈ ਤਾਕਤ, ਜਿਹਦੇ ਵਿੱਚ ਮੇਰਾ ਆਪਣਾ ਬੇਟਾ ਹੈ, ਚੈਲੰਜ ਆ। ਇਸ ਟਾਈਮ ਮੈਂ ਅਮਰੀਕਾ 'ਚ ਰਹਿੰਦਾ ਔਰ ਅਮਰੀਕਾ ਦੇ ਲੋਕਾਂ ਦੇ ਵਿੱਚ ਰਹਿੰਦੇ ਹੋਏ ਮੈਂ ਸੇਵਾ ਕਰਦਾ ਹਾਂ, ਔਰ ਅਮਰੀਕਾ ਦੇ ਹਸਪੀਟਲ ਦੇ ਵਿੱਚ ਮੇਰੇ ਬੇਟੇ ਦਾ ਇਲਾਜ ਚੱਲਦਾ ਹੈ, ਜਿਹੜਾ ਬਚਪਨ ਤੋਂ ਹਾਰਟ ਪੇਸ਼ੈਂਟ ਹੈ। ਔਰ ਦੂਸਰੇ ਪਾਸੇ ਮੇਰੀਆਂ ਹੀ ਦੁਆਵਾਂ ਦੇ ਦੁਆਰਾ ਸੈਂਕੜੇ ਲੋਕ ਉਸ ਮਾਲਕ ਨੇ ਚੰਗੇ ਕੀਤੇ ਆ, ਮੇਰੇ ਬੇਟੇ ਨੂੰ ਨਹੀਂ ਕੀਤਾ। ਤੇ ਜੇ ਮੇਰਾ ਬੇਟਾ ਬਿਮਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਫਿਰ ਜੋ ਕੁਝ ਮੇਰੇ ਦੁਆਰਾ ਰੱਬ ਨੇ ਕੀਤਾ ਉਹ ਝੂਠ ਹੈ। ਰੱਬ ਦਾ ਆਪਣਾ ਕੰਮ ਕਰਨ ਦਾ ਇੱਕ ਸਿਸਟਮ, ਇੱਕ ਤਰੀਕਾ ਹੈ। ਕਿਹਦੇ ਉੱਤੇ ਕਿਰਪਾ ਕਰਨੀ ਹੈ, ਕਿਹਦੇ ਉੱਤੇ ਨਹੀਂ ਕਰਨੀ, ਇਹ ਉਹਦੀ ਮਰਜ਼ੀ ਹੈ। ਸਾਡਾ ਕੰਮ ਤੇ ਪ੍ਰਾਰਥਨਾ ਕਰਨਾ ਹੈ, ਪ੍ਰੇਅਰ ਕਰਨਾ ਹੈ, ਕੰਮ ਕਰਨਾ ਖੁਦਾ ਦਾ ਕੰਮ ਹੈ। ਸੋ ਮੇਰਾ ਬੇਟਾ ਜਿਹਦਾ ਇੱਥੇ ਇਲਾਜ ਚੱਲ ਰਿਹਾ, ਜਿਹੜਾ ਬਚਪਨ ਤੋਂ ਹਾਰਟ ਪੇਸ਼ੈਂਟ ਆ, ਉਹਦਾ ਮੈਡੀਕਲ ਰਿਪੋਰਟ ਕਹਿੰਦੀ ਆ, ਜਿੱਥੇ ਵੀ ਲਿਜਾਂਦੇ ਆ ਉਹਨੂੰ ਜਦੋਂ ਚੈੱਕ ਕਰਾਉਂਦੇ ਆ ਤੇ ਦੱਸਿਆ ਜਾਂਦਾ ਆ ਕਿ ਅਸੀਂ ਹੈਰਾਨ ਆ ਕਿ ਬੱਚਾ ਜਿਉਂਦਾ ਕਿੱਦਾਂ ਆ। ਉਹ ਮੈਡੀਕਲ ਦੇ ਹਿਸਾਬ ਦੇ ਨਾਲ, ਉਹ ਡਾਕਟਰਾਂ ਦੇ ਸਾਰੇ ਟੈਸਟਾਂ ਦੇ ਹਿਸਾਬ ਦੇ ਨਾਲ ਉਹ ਮੁਰਦਾ ਆ, ਲੇਕਿਨ ਉਹ ਜਿਉਂਦਾ ਆ। ਡਾਕਟਰਾਂ ਦੀਆਂ ਰਿਪੋਰਟਾਂ ਦੇ ਮੁਤਾਬਕ ਉਹ ਬੱਚਾ ਦਸ ਕਦਮ ਚੱਲ ਨਹੀਂ ਸਕਦਾ, ਲੇਕਿਨ ਉਹਨੂੰ ਤੁਸੀਂ ਦੌੜਾ ਕੇ ਵੇਖ ਲਓ। ਸੋ ਕੀ ਆ ਇਹ? ਖੁਦਾ ਦੀ ਕੁਦਰਤ ਆ। ਇਹਨੂੰ ਕੋਈ ਮਾਈ ਦਾ ਲਾਲ ਚੈਲੰਜ ਨਹੀਂ ਕਰ ਸਕਦਾ। ਦੱਸੋ ਮੈਂ ਕਿੱਥੇ ਲੈ ਕੇ ਆਵਾਂ ਬੇਟੇ ਨੂੰ ਆਪਣੇ ਨੂੰ, ਕਰਾਓ ਚੈੱਕ, ਚੈਲੰਜ ਆ। ਸੋ ਉਸੇ ਤਰ੍ਹਾਂ ਜਿਹੜੀਆਂ ਗਵਾਹੀਆਂ ਹੁੰਦੀਆਂ ਨਾ, ਉਹ ਸਾਰੀਆਂ ਚੈਲੰਜ ਰੂਪੀ ਆ, ਜਿਹਨੂੰ ਤੁਸੀਂ ਪਖੰਡ ਦਾ ਨਾਮ ਦਿੰਦੇ ਹੋ। ਅਗਲੀ ਗੱਲ, ਤੁਸੀਂ ਜ਼ੋਰ ਦਿੰਦੇ ਹੋ ਜ਼ਿਆਦਾਤਰ ਪ੍ਰਸ਼ਾਦ ਦੇ ਉੱਤੇ ਕਿ ਤੁਸੀਂ ਸਾਡੇ ਗੁਰੂਆਂ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਹੋ, ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ? ਪਹਿਲੀ ਗੱਲ ਤੇ ਕਿਹੜਾ ਬੰਦਾ ਜਿਹਨੇ ਤੁਹਾਡੇ ਗੁਰੂ ਦੇ ਪ੍ਰਸ਼ਾਦ ਨੂੰ ਸ਼ੈਤਾਨੀ ਪ੍ਰਸ਼ਾਦ ਕਿਹਾ ਹੈ? ਤੇ ਜੇ ਤੁਹਾਨੂੰ ਪਤਾ ਹੁੰਦਾ ਤੇ ਤੁਸੀਂ ਛੱਡਣਾ ਸੀ ਉਹਨੂੰ। ਇਹਦਾ ਮਤਲਬ ਸਿਰਫ ਇੱਕ ਇਲਜ਼ਾਮ ਹੈ, ਇਸ ਤੋਂ ਵੱਧ ਕੇ ਕੁਛ ਨਹੀਂ। ਅਗਲੀ ਗੱਲ ਆ ਗਈ ਪ੍ਰਸ਼ਾਦ ਦੀ। ਉਹ ਮੇਰੀ ਮਰਜ਼ੀ ਹੈ ਮੈਂ ਖਾਣਾ ਕਿ ਨਹੀਂ ਖਾਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਪ੍ਰਸ਼ਾਦ ਖਾਓ? ਇਹ ਮੇਰੀ ਆਪਣੀ ਆਜ਼ਾਦ ਮਰਜ਼ੀ ਹੈ, ਮੈਂ ਕੀ ਕਰਨਾ ਹੈ, ਮੈਂ ਕੀ ਨਹੀਂ ਕਰਨਾ। ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ ਕਿ ਤੁਸੀਂ ਪ੍ਰਸ਼ਾਦ ਕਿਉਂ ਨਹੀਂ? ਤੁਹਾਡਾ ਤੁਹਾਡਾ ਤੁਸੀਂ ਕੌਣ, ਸਾਡੇ ਤੇ ਜੱਜ ਲੱਗੇ ਹੋ? ਤੁਸੀਂ ਕਿੱਦਾਂ ਸਵਾਲ ਕਰ ਸਕਦੇ ਸਾਡੇ ਕੋਲ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ? ਸਾਡੀ ਮਰਜ਼ੀ ਹੈ।
ਤੂੰ ਦੱਸ, ਤੂੰ ਅਗਰ ਅੰਮ੍ਰਿਤ ਛਕਿਆ ਹੋਵੇ, ਅੰਮ੍ਰਿਤ ਛਕ ਕੇ ਤੈਨੂੰ ਦੱਸਿਆ ਗਿਆ ਵੀ ਅੰਮ੍ਰਿਤ ਛਕਣ ਵਾਲੇ ਬੰਦੇ ਨੇ, ਜਿਹਨੇ ਵੀ ਅੰਮ੍ਰਿਤ ਛਕਿਆ ਹੈ ਉਹ ਬੰਦਾ ਮਾਸ ਮੱਛੀ ਨਹੀਂ ਖਾ ਸਕਦਾ, ਉਹ ਇਹੋ ਜਿਹਾ ਸੇਵਨ ਨਹੀਂ ਕਰ ਸਕਦਾ, ਉਹ ਸ਼ਰਾਬ ਨਹੀਂ ਪੀ ਸਕਦਾ, ਤੁਹਾਡੇ ਉਸ ਸਿਸਟਮ ਦੇ ਹਿਸਾਬ ਦੇ ਨਾਲ ਉਹ ਸਾਰਾ ਕੁਝ ਹੋਵੇ, ਤੇ ਤੂੰ ਮੇਰੇ ਕੋਲ ਆਵੇਂ ਤੇ ਮੈਂ ਤੈਨੂੰ ਕਹਾਂ ਵੀ ਹਾਂਜੀ ਕੋਈ ਗੱਲ ਨਹੀਂ, ਤੂੰ ਛੱਡ, ਤੂੰ ਏਦਾਂ ਕਰ ਵੀ ਤੂੰ ਮੱਛੀ ਖਾ ਲਾ, ਤੂੰ ਖਾਏਗਾ? ਮੈਂ ਤੈਨੂੰ ਕਹਾਂ ਤੂੰ ਮੀਟ ਖਾ ਲਾ, ਤੂੰ ਖਾਏਗਾ? ਮੈਂ ਕਹਾਂ ਤੈਨੂੰ ਵੀ ਭਾਈ ਤੂੰ ਚਰਚ ਵਿੱਚ ਜੇ ਆਉਣਾ ਆ ਤੇ ਸਾਡਾ ਸਿਸਟਮ ਹੈ ਵੀ ਤੈਨੂੰ ਸਿਰ ਤੋਂ ਪਗੜੀ ਉਤਾਰ ਕੇ ਆਉਣਾ ਪਵੇਗਾ, ਤੇ ਕੀ ਤੂੰ ਸਿਰ ਤੋਂ ਪਗੜੀ ਉਤਾਰ ਕੇ ਆਏਗਾ? ਜੇ ਮੈਂ ਤੈਨੂੰ ਕਹਿ ਦੇਵਾਂ ਵੀ ਤੂੰ ਆਪਣਾ ਸ੍ਰੀ ਸਾਹਿਬ ਲਾਹ ਕੇ ਆ, ਤੂੰ ਆਏਗਾ? ਜੇ ਮੈਂ ਤੈਨੂੰ ਕਹਾਂ ਆਪਣਾ ਸਿੱਖੀ ਬਾਣਾ ਲਾਹ ਕੇ ਆ, ਤੂੰ ਆਏਗਾ? ਤੂੰ ਤੇ ਅਗਲੇ ਗਲ ਪਵੇਂਗਾ, ਤੁਸੀਂ ਹੁੰਦੇ ਕੌਣ ਹੋ ਸਾਡੇ ਇਸ ਬਾਣੇ ਦੇ ਉੱਤੇ ਸਵਾਲ ਕਰਨ ਵਾਲੇ? ਤੁਸੀਂ ਹੁੰਦੇ ਕੌਣ ਹੋ ਸਾਡੇ ਸ੍ਰੀ ਸਾਹਿਬ ਤੇ ਸਵਾਲ ਕਰਨ ਵਾਲੇ? ਤੁਸੀਂ ਹੁੰਦੇ ਕੌਣ ਹੋ? ਤੇ ਜੇ ਤੁਸੀਂ ਅਗਲੇ ਦੇ ਲਈ ਆਪਣੇ ਇਹੋ ਜਿਹੇ ਸਟੈਂਡ ਰੱਖਦੇ ਹੋ ਤੇ ਦੂਜੇ ਦੇ ਸਟੈਂਡ ਤੇ ਤੁਹਾਨੂੰ ਕੱਲ੍ਹ ਹੀ ਮੌਤ ਪੈ ਜਾਂਦੀ। ਦੂਜੇ ਦਾ ਵੀ ਸਟੈਂਡ ਆ, ਦੂਜੇ ਦੀ ਵੀ ਆਸਥਾ। ਕੱਲਾ ਇੱਥੇ ਦੁਨੀਆ ਵਿੱਚ ਸਿਰਫ ਤੁਹਾਡਾ ਹੀ ਧਰਮ ਨਹੀਂ ਆ, ਬਾਕੀ ਵੀ ਆ। ਤੁਹਾਡੇ ਧਰਮ ਤੋਂ ਪਹਿਲਾਂ ਵੀ ਦੁਨੀਆ ਜੀਂਦੀ ਸੀ। ਜਦੋਂ ਸਿੱਖੀ ਦਾ ਨਾਂ ਤੱਕ ਕੋਈ ਨਹੀਂ ਜਾਣਦਾ, ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਉਦੋਂ ਵੀ ਲੋਕ ਧਰਮੀ ਹੁੰਦੇ ਸੀਗੇ, ਉਦੋਂ ਵੀ ਲੋਕ ਰਾਸਤਬਾਜ਼ ਹੁੰਦੇ ਸੀ, ਉਦੋਂ ਵੀ ਦੁਨੀਆ ਚੱਲਦੀ ਸੀ। ਇਹ ਕਿਤੇ ਦੁਨੀਆ ਗੁਰੂਆਂ ਦੇ ਆਉਣ ਤੋਂ ਬਾਅਦ ਨਹੀਂ ਚੱਲਣ ਲੱਗੀ, ਦੁਨੀਆ ਪਹਿਲਾਂ ਵੀ ਚੱਲਦੀ ਸੀ। ਤੁਹਾਨੂੰ ਸਿਰਫ ਦੂਜੇ ਮਜ਼ਹਬ ਦੇ ਉੱਤੇ ਗੱਲਾਂ ਕਰਨੀਆਂ ਆਉਂਦੀਆਂ। ਫਿਰ ਜੇ ਤੇ ਤੁਸੀਂ ਕਰਦੇ ਹੋ ਨਾ, ਤੇ ਫਿਰ ਐਡਾ ਵੀ ਜੁਰਤ ਰੱਖਿਆ ਕਰੋ, ਇੰਨੀ ਹਿੰਮਤ ਵੀ ਰੱਖਿਆ ਕਰੋ, ਫਿਰ ਸੁਣਨ ਦੀ ਵੀ, ਫਿਰ ਕਤਲੋ ਗੈਰਤ ਵਾਲੇ ਪਾਸੇ ਨਾ ਜਾਇਆ ਕਰੋ, ਫਿਰ ਮਰਨ ਮਰਾਉਣ ਵਾਲੇ ਪਾਸੇ ਨਾ ਜਾਇਆ ਕਰੋ, ਫਿਰ ਵੇਟ ਕਰਿਆ ਕਰੋ ਅਗਲੇ ਦੇ ਸਵਾਲ ਦੀ ਵੀ, ਤੇ ਉਹਦਾ ਸਵਾਲ ਦਾ ਜਵਾਬ ਦਿਆ, ਗਲ ਨਾ ਪਿਆ ਕਰੋ। ਫਿਰ ਫਿਰ ਸਵਾਲ ਦਾ ਜਵਾਬ ਦਿਓ, ਜਦੋਂ ਅਗਲਾ ਕੋਈ ਕਰਦਾ ਨਾ ਸਵਾਲ ਤੇ ਉਹਦਾ ਜਵਾਬ ਦਿਓ। ਤੁਹਾਡੇ ਤੇ ਆਪਣੇ ਕਥਾਵਾਚਕ, ਤੁਹਾਡੇ ਆਪਣੇ ਪਾਠੀ ਇੱਕ ਦੂਜੇ ਦੀ ਵਿਰੋਧਤਾ ਵਿੱਚ ਲੱਗੇ, ਤੁਹਾਡੇ ਆਪਣੇ ਹੀ ਹੁਣ ਜਿਹੜੇ ਗੁਣੀ ਗਿਆਨੀ ਲੋਕ ਆ, ਉਹ ਤੁਹਾਡੀਆਂ ਆਪਣੀਆਂ ਹੀ ਦੱਸੀਆਂ ਹੋਈਆਂ ਗੱਲਾਂ ਦੇ ਉੱਤੇ ਅੱਜ ਉਹ ਕਿੰਤੂ ਪਰੰਤੂ ਕਰ ਰਹੇ ਆ। ਤੁਸੀਂ ਪ੍ਰਸ਼ਾਦ ਦੀ ਮੁਖਾਲਫਤ ਕਰ ਰਹੇ ਸੀ, ਆ ਹੁਣ ਵੀਡੀਓ ਪਾਤੀ ਹੈ ਕਿਸੇ ਨੇ ਵੀ ਤੁਹਾਡੇ ਗ੍ਰੰਥ ਦੇ ਹਿਸਾਬ ਦੇ ਨਾਲ ਵੀ ਪ੍ਰਸ਼ਾਦ ਨਹੀਂ ਖਾਣਾ ਚਾਹੀਦਾ। ਹੁਣ ਦੱਸੋ ਕੀ ਜਵਾਬ ਆ ਤੁਹਾਡੇ ਕੋਲ? ਤੁਹਾਡੇ ਆਪਣੇ ਕਥਾਵਾਚਕ ਨੇ ਪੰਕਤੀ ਪੜ੍ਹ ਕੇ ਸੁਣਾਈ ਆ ਔਰ ਉਹਦੇ ਮੁਤਾਬਕ ਉਹਨੇ ਦੱਸਿਆ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਉਹਦੇ ਲਈ ਪ੍ਰਸ਼ਾਦ ਖਾਣਾ ਬਣਦਾ ਨਹੀਂ। ਤੇ ਤੁਸੀਂ ਹੁਣ ਦੱਸੋ ਵੀ ਗੁਰਦੁਆਰਿਆਂ ਵਿੱਚ ਤੇ ਪ੍ਰਸ਼ਾਦ ਤੋਂ ਬਿਨਾਂ ਕੰਮ ਹੀ ਨਹੀਂ ਚੱਲਦਾ। ਉੱਥੇ ਤੇ ਮੇਨ ਜਿਹੜਾ ਨਾ ਟਾਰਗੇਟ ਹੈ ਜਿਹੜਾ ਉਸੇ ਚੀਜ਼ ਤੇ ਰੱਖਿਆ ਹੋਇਆ। ਤੇ ਹੁਣ ਤੁਹਾਡਾ ਹੀ ਬੰਦਾ ਉੱਠ ਕੇ ਕਹਿ ਰਿਹਾ, ਅਸੀਂ ਥੋੜੀ ਕਹਿ ਰਹੇ ਹਾਂ, ਤੁਹਾਡਾ ਬੰਦਾ ਕਹਿ ਰਿਹਾ। ਹੁਣ ਉਹਦਾ ਜਵਾਬ ਦਿਓ।
ਤੇ ਜੇ ਤੁਹਾਡਾ ਆਪਣਾ ਧਰਮ ਵੀ ਕਹਿ ਰਿਹਾ ਵੀ ਉਹ ਨਹੀਂ ਠੀਕ, ਤੇ ਤੁਸੀਂ ਤਾਂ ਫਿਰ ਗੁਰੂ ਦਾ ਹੁਕਮ ਮੰਨੋਗੇ ਨਾ। ਤੇ ਉਸੇ ਤਰ੍ਹਾਂ ਸਾਡੇ ਪ੍ਰਭੂ ਦਾ ਹੁਕਮ ਹੈ। ਸਾਡੇ ਪ੍ਰਭੂ ਨੇ ਆਪਣੇ ਆਪ ਨੂੰ ਇੱਕੋ ਵਾਰ ਪ੍ਰਸ਼ਾਦ ਕਰਕੇ ਚੜਾ ਦਿੱਤਾ ਹੈ। ਇਸ ਲਈ ਹੁਣ ਸਾਡੇ ਲਈ ਪ੍ਰਸ਼ਾਦ ਖਾਣਾ, ਸਾਡੇ ਲਈ ਪ੍ਰਸ਼ਾਦ ਖਾਣਾ ਤੇ ਗੁਨਾਹ ਠਹਿਰਦਾ ਹੈ। ਅਸੀਂ ਨਹੀਂ ਖਾਵਾਂਗੇ। ਅਸੀਂ ਕੀ ਕਰਨਾ ਆ ਇਹ ਅਸੀਂ ਡਿਸਾਈਡ ਕਰਨਾ ਆ। ਤੁਸੀਂ ਮਨੂਵਾਦੀ ਹੋ ਜਿਹੜਾ ਤੁਸੀਂ ਦੂਜੇ ਦਾ ਪੈਮਾਨਾ ਤੈਅ ਕਰੋਗੇ ਵੀ ਸਾਹਮਣੇ ਵਾਲੇ ਬੰਦੇ ਨੇ ਕੀ ਪਾਉਣਾ ਆ, ਕੀ ਖਾਣਾ ਆ, ਕੀ ਪਹਿਨਣਾ ਆ, ਕਿੱਦਾਂ ਰਹਿਣਾ ਆ, ਤੁਸੀਂ ਡਿਸਾਈਡ ਕਰੋਗੇ। ਤੇ ਜੇ ਤੁਸੀਂ ਵੀ ਇਹ ਕਰ ਰਹੇ ਹੋ, ਫਿਰ ਮਨੂਵਾਦੀਆਂ ਦੇ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂਗਾ। ਫਿਰ ਤੁਸੀਂ ਇਹ ਨਾ ਕਿਹਾ ਕਰੋ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਫਿਰ ਤੁਸੀਂ ਗੁਰੂਆਂ ਦੀ ਫਿਲਾਸਫੀ ਨੂੰ ਛੱਡ ਦਿਓ। ਫਿਰ ਫਿਰ ਤੁਸੀਂ ਆਪਣੇ ਆਪ ਨੂੰ ਮੰਨੋ ਕਿ ਤੁਸੀਂ ਮਨੂਵਾਦੀ ਹੋ, ਕਿਉਂਕਿ ਇਹ ਮਨੂਵਾਦੀਆਂ ਦਾ ਕੰਮ ਆ। ਸਾਡੇ ਵਿੱਚ ਮਨਾਹੀ ਹੈ, ਅਸੀਂ ਪ੍ਰਸ਼ਾਦ ਨਹੀਂ ਖਾਣਾ। ਤੁਸੀਂ ਆਪਣਾ ਪ੍ਰਸ਼ਾਦ ਸਾਨੂੰ ਦੇ ਕੇ ਕਾਹਦੀ ਬੇਅਦਬੀ ਕਰਦੇ ਹੋ ਪ੍ਰਸ਼ਾਦ ਦੀ? ਤੁਸੀਂ ਕਹਿ ਰਹੇ ਹੋ ਅਸੀਂ ਤੁਹਾਡੇ ਪ੍ਰਸ਼ਾਦ ਨੂੰ, ਤੁਸੀਂ ਆਪਣੇ ਪ੍ਰਸ਼ਾਦ ਨੂੰ ਆਪ ਗਲਤ ਠਹਿਰਾਉਂਦੇ ਹੋ। ਮੈਨੂੰ ਪਤਾ ਵੀ ਤੁਸੀਂ ਅਗਰ ਮੇਰੇ ਕੋਲ ਚਰਚ ਵਿੱਚ ਆਏ ਹੋ, ਮੈਨੂੰ ਪਤਾ, ਮੈਂ ਕਹਾਂ ਹਾਂਜੀ ਭਾਈ ਸਾਹਿਬ ਸ੍ਰੀ ਸਾਹਿਬ ਲਾਹ ਕੇ ਆਓ, ਮੈਨੂੰ ਪਤਾ ਤੁਸੀਂ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਕਰੋਗੇ। ਤੇ ਫਿਰ ਮੈਂ ਬੇਵਕੂਫ ਹੋਵਾਂਗਾ ਨਾ ਜੇ ਮੈਂ ਤੁਹਾਨੂੰ ਕਰਾਂ ਕਵਾਂਗਾ ਕਿ ਹਾਂਜੀ ਸ੍ਰੀ ਸਾਹਿਬ ਲਾਹ ਕੇ ਆਓ ਜੀ, ਗੁਰੂ ਦਾ ਬਾਣਾ ਲਾਹ ਕੇ ਆਓ ਜੀ, ਸਿਰ ਤੋਂ ਪਗੜੀ ਲਾਹ ਕੇ ਆਓ ਜੀ। ਫਿਰ ਮੈਂ ਮੂਰਖ ਹੋਵਾਂਗਾ ਨਾ, ਕਿਉਂਕਿ ਮੈਨੂੰ ਪਤਾ ਤੁਸੀਂ ਇਹ ਨਹੀਂ ਕਰਨਾ। ਉਸੇ ਤਰ੍ਹਾਂ ਤੁਹਾਡੀ ਮੱਤ ਕੰਮ ਨਹੀਂ ਕਰਦੀ, ਤੁਹਾਨੂੰ ਨਹੀਂ ਪਤਾ ਬਾਈਬਲ ਦੇ ਪਰਮੇਸ਼ਵਰ ਦਾ ਇਹ ਹੁਕਮ ਹੈ ਕਿ ਪ੍ਰਸ਼ਾਦ ਨਹੀਂ ਖਾਣਾ। ਅਗਲੀ ਗੱਲ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੇ ਗੁਰੂਆਂ ਨੂੰ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਹੋ। ਦੱਸੋ ਕਿਹਨੇ ਕਿਹਾ ਸੀ? ਬੰਦੇ ਦਾ ਨਾਮ ਲਓ, ਜਾਓ ਜਾ ਕੇ ਮਾਰ ਦਿਓ, ਕਤਲ ਕਰ ਦਿਓ, ਅਸੀਂ ਨਹੀਂ ਵਿੱਚ ਬੋਲਾਂਗੇ। ਗੱਲ ਕੀ ਹੈ, ਤੁਹਾਡੇ ਪੱਲੇ ਕੁਛ ਨਹੀਂ ਗਾ ਇਦਾਂ ਦਾ, ਤੁਹਾਨੂੰ ਪਤਾ ਕੁਛ ਨਹੀਂ ਗਾ। ਸਿਰਫ ਕੀ ਹੈ, ਮਸੀਹਤ ਦੇ ਵੱਧਦੇ ਪ੍ਰਚਾਰ ਪ੍ਰਸਾਰ ਤੋਂ ਤੁਸੀਂ ਲੋਕ ਪਰੇਸ਼ਾਨ ਹੋ। ਆਪ ਤੇ ਗੋਲਕਾਂ ਦੇ ਲੁਟੇਰੇ ਬਣੇ ਹੋਏ ਆ, ਆਪ ਦੇ ਗੁਰਦੁਆਰਿਆਂ ਵਿੱਚ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਕਿਰਪਾਨਾਂ ਚੱਲ ਜਾਂਦੀਆਂ। ਸਾਫ਼ ਵੀਡੀਓ, ਮੈਂ ਦੋਸ਼ ਨਹੀਂ ਲਾਉਂਦਾ, ਜੋ ਤੁਸੀਂ ਕੀਤਾ ਉਹ ਮੈਂ ਤੁਹਾਡੇ ਅੱਗੇ ਲਿਆਉਣਾ। ਸੋ ਆਪਣੇ ਇਹਨਾਂ ਚੀਜ਼ਾਂ ਦਾ ਕਰਕੇ ਤੁਸੀਂ ਲੜੀ ਜਾ ਰਹੇ ਹੋ, ਪ੍ਰਚਾਰ ਪ੍ਰਸਾਰ ਦਾ ਕੰਮ ਤੇ ਕਰ ਹੀ ਨਹੀਂ ਰਹੇ। ਤੇ ਹੁਣ ਜੇ ਤੁਹਾਡਾ ਕੀਤਾ ਪ੍ਰਚਾਰ ਲੋਕਾਂ ਨੂੰ ਨਹੀਂ ਸਮਝ ਆ ਰਿਹਾ, ਲੋਕੀ ਉਸ ਪਾਸੇ ਨੂੰ ਨਹੀਂ ਜਾਗਰੂਕ ਹੋ ਰਹੇ, ਤੇ ਦੂਜਾ ਜਿਹੜਾ ਪ੍ਰਚਾਰ ਦੇ ਉੱਤੇ ਜ਼ੋਰ ਦੇ ਰਿਹਾ ਹੈ, ਜੇ ਲੋਕ ਉਸ ਪਾਸੇ ਨੂੰ ਆਕਰਸ਼ਿਤ ਹੋ ਰਹੇ ਆ, ਫਿਰ ਤੁਸੀਂ ਜਲ ਬਲ ਕਿਉਂ ਉੱਠਦੇ ਹੋ? ਬਰਾਬਰੀ ਕਰੋ ਪ੍ਰਚਾਰ ਪ੍ਰਸਾਰ ਦੇ ਮਾਧਿਅਮ ਤੋਂ।
ਤੇ ਰੱਬ ਤੇ ਤੁਸੀਂ ਆਪ ਹੀ ਕਹਿੰਦੇ ਹੋ ਸਾਰਿਆਂ ਦਾ ਇੱਕ ਆ, ਤੇ ਜੇ ਰੱਬ ਸਾਰਿਆਂ ਦਾ ਇੱਕ ਆ ਨਾ, ਤੇ ਫਿਰ ਅਰਦਾਸ ਤੁਹਾਡੀ ਦੇ ਨਾਲ ਵੀ ਉਹ ਸਭ ਕੁਝ ਚਮਤਕਾਰ ਹੋ ਸਕਦੇ। ਕਰਨ ਵਾਲਾ ਕੋਈ ਭਾਈ, ਕੋਈ ਪਾਠੀ, ਕੋਈ ਪਾਸਟਰ, ਕੋਈ ਮੌਲਵੀ, ਕੋਈ ਪੰਡਤ ਨਹੀਂ ਹੁੰਦਾ। ਸਾਨੂੰ ਤੇ ਰੱਬ ਨੇ ਕਿਹਾ ਵੀ ਸਿਰਫ ਤੁਸੀਂ ਅਰਦਾਸ ਕਰੋ, ਅਸੀਂ ਕਰਾਂਗੇ, ਬਾਕੀ ਕੰਮ ਹੁੰਦਾ। ਅਸੀਂ ਕਿਸੇ ਦੀ ਆਸਥਾ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਹਰੇਕ ਗ੍ਰੰਥ ਦਾ, ਹਰੇਕ ਸ਼ਾਸਤਰ ਦਾ ਇੱਕ ਸਿਸਟਮ ਹੈ ਔਰ ਉਹਨੂੰ ਮੰਨਣ ਵਾਲਾ ਉਹਦੇ ਮੁਤਾਬਕ ਜ਼ਿੰਦਗੀ ਜਿਉਂਦਾ ਆ। ਕਿਸੇ ਦੂਸਰੇ ਨੂੰ ਕੋਈ ਹੱਕ ਨਹੀਂ ਉਹਦੇ ਵਿੱਚ ਦਖਲ ਅੰਦਾਜ਼ੀ ਕਰੇ। ਸੋ ਮਸੀਹ ਭੈਣ ਭਰਾਵੋ, ਮੈਂ ਤੁਹਾਨੂੰ ਵੀ ਕਹਿਣਾ ਚਾਹਾਂਗਾ, ਪੁਆਇੰਟ ਦੇ ਨਾਲ ਜਵਾਬ ਦਿਆ ਕਰੋ, ਲੋਕਾਂ ਵਾਂਗੂ ਦੂਸਰਿਆਂ ਦੇ ਗੱਲ ਨਾ ਪਾਓ। ਰੱਬ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਕੀ।